ਫੜ ਲਈ, ਫੜ ਲਈ, ਫੜ ਲਈ ਨਕਲੀ ਪੰਜਾਬ ਪੁਲਿਸ, ਅਸਲੀ ਪੰਜਾਬ ਪੁਲਸ ਨੇ ਫੜ ਲਈ। ਤਸਵੀਰਾਂ ਨੇ ਮੋਹਾਲੀ ਦੀਆਂ। ਦਰਅਸਲ ਮੋਹਾਲੀ ਦੇ ਵਿੱਚ ਨਕਲੀ ਪੰਜਾਬ ਪੁਲਿਸ ਰੇਡ ਕਰ ਰਹੀ ਸੀ। ਰੇਡ ਕਰਕੇ ਲੋਕਾਂ ਕੋਲੋਂ ਵਸੂਲੀ ਕਰ ਰਹੀ ਸੀ। ਪੁਲਿਸ ਨੂੰ ਇਸ ਗੱਲ ਦੀ ਜਾਣਕਾਰੀ ਮਿਲ ਗਈ। ਬਸ ਫੇਰ ਕੀ ਸੀ, ਅਸਲੀ ਪੁਲਿਸ ਨਕਲੀ ਪੁਲਿਸ ਨੂੰ ਕਿਵੇਂ ਬਖਸ਼ ਸਕਦੀ ਸੀ ਤੇ ਪੁਲਿਸ ਨੇ ਚੱਕ ਲਈ ਨਕਲੀ ਪੁਲਿਸ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ, ਕਿਵੇਂ ਮੋਹਾਲੀ ਪੁਲਿਸ ਨੇ ਸੁਲਝਾਈ ਨਕਲੀ ਪੁਲਿਸ ਦੀ ਰੇਡ, ਨਕਲੀ ਪੁਲਿਸ ਤੇ ਪੈ ਗਈ ਅਸਲੀ ਪੁਲਿਸ ਦੀ ਰੇਡ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਮੋਹਾਲੀ ਪੁਲਿਸ ਨੇ ਇੱਕ ਔਰ ਵੱਡੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ, ਹੁਣ ਅਸਲੀ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੀ ਹੈ ਇਹ ਨਕਲੀ ਪੁਲਿਸ। ਕਿੱਦਾਂ ਹੋਇਆ ਇਹਨਾਂ ਦਾ ਖੁਲਾਸਾ, ਕਿੱਦਾਂ ਇਸ ਗੈਂਗ ਦਾ ਪਰਦਾਫਾਸ਼ ਕੀਤਾ ਹੈ, ਕਿੱਦਾਂ ਇਹ ਲੋਕਾਂ ਨੂੰ ਚੂਨਾ ਲਗਾਉਂਦੇ ਸੀ, ਮਹਿੰਗੇ ਮਹਿੰਗੇ ਮੋਬਾਈਲ ਫੋਨ ਲੈ ਕੇ ਮਿੰਟਾਂ ਵਿੱਚ ਰਫੂ ਚੱਕਰ ਹੋ ਜਾਂਦੇ ਸੀ, ਕਿਸ ਤਰ੍ਹਾਂ ਇਹ ਗੈਂਗ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਚੂਨਾ ਲਗਾ ਰਹੇ ਸੀ। ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਜਾਂਚ ਅਧਿਕਾਰੀ ਦਾ, ਦੇਖੋ ਇਸ ਖਾਸ ਰਿਪੋਰਟ ਦੇ ਵਿੱਚ।
ਇਹ ਸਰ ਮਿਤੀ ਅਹ, ਚਾਰ ਨੂੰ ਇੱਕ ਦਰਖਾਸਤ ਮੌਸੂਲ ਹੋਈ ਸੀ। ਅਹ, ਕੁਲਦੀਪ ਸਿੰਘ ਸੁਪੁੱਤਰ ਸੰਤੋਸ਼ ਕੁਮਾਰ ਵਾਸੀ ਬ- ਬਰੇਲੀ ਤੇ ਹਾਲ ਵਾਸੀ ਕੁੰਬੜਾ, ਤੇ ਇਹ ਮੋਬਾਈਲਾਂ ਦੀ ਦੁਕਾਨ ਕਰਦਾ ਹੈਗਾ। ਇਹਨੇ ਕਿਹਾ ਸੀ ਵੀ ਪੰਜ ਬੰਦੇ ਮੇਰੀ ਦੁਕਾਨ ਤੇ ਆਏ ਆ ਤੇ ਸਿਵਲ ਕੱਪੜਿਆਂ ਵਿੱਚ ਸੀ, ਜਿਹਨਾਂ ਨੇ ਦੱਸਿਆ ਵੀ ਪੁਲਿਸ ਮੁਲਾਜ਼ਮ ਹੈ, ਤੇ ਤਿੰਨ ਮੋਬਾਈਲ ਲੈ ਗਏ ਮੇਰੇ ਇੱਥੇ ਦੁਕਾਨ ਤੋਂ ਤੇ ਮੇਰੇ ਤੋਂ ਧੱਕੇ ਨਾਲ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਲੈ ਗਏ ਹੈਗੇ। ਤੇ ਇਹ ਮਦਈ ਦੀ ਨਿਸ਼ਾਨਦੇਹੀ ਤੇ ਦੋ ਪਹਿਲੇ ਗ੍ਰਿਫਤਾਰ ਕੀਤੇ ਨੇ, ਹਰਪ੍ਰੀਤ ਸਿੰਘ ਤੇ ਜਸਪ੍ਰੀਤ, ਮਿਤੀ ਪੰਜ ਦੋ ਚੌਵੀ ਨੂੰ। ਤੇ ਗਾਹਾਂ ਇਹਨਾਂ ਬੰਦਿਆਂ ਦੋਨਾਂ ਦੀ ਨਿਸ਼ਾਨਦੇਹੀ ਤੇ ਤਿੰਨ ਦੂਜੇ ਗ੍ਰਿਫਤਾਰ ਕੀਤੇ ਕੀਤੇ ਛੇ ਛੇ ਦੋ ਚੌਵੀ ਨੂੰ ਤੇ ਪੱਚੀ ਪੱਚੀ ਨੂੰ। ਤੇ ਅਹ, ਬਾਕੀ ਤਫਤੀਸ਼ ਜਾਰੀ ਆ ਤੇ ਇਹਨਾਂ ਨੂੰ ਅਹ, ਸਲਾਖਾਂ ਵਿਖੇ ਬੰਦ ਕ- ਭੇਜਿਆ ਜਾਵੇਗਾ। ਅਹ, ਇੱਕ ਦੋ ਬੰਦਿਆਂ ਦੇ ਪਰਚੇ ਹੈਗੇ ਪਹਿਲਾਂ ਇਹਨਾਂ ਤੇ।
ਇਹ ਕਿੱਥੇ ਦੇ ਰਹਿਣ ਵਾਲੇ ਆ? ਔਰ ਪਿੱਛੋਂ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਜਿਹੜੇ ਇਹ ਬੈਕਗ੍ਰਾਉਂਡ ਕ੍ਰਿਮੀਨਲ ਨੇ ਇਹ, ਅਹ, ਜਿਹੜੇ ਅਹ, ਇਸ ਤਰ੍ਹਾਂ ਦੇ ਪਰਚੇ ਪਹਿਲਾਂ ਵੀ ਹੈਗੇ ਇਹਨਾਂ ਦੇ ਇੱਕ ਦੋ ਤੇ। ਤੇ ਜਿਹੜੇ ਰਹਿਣ ਵਾਲੇ ਹੈਗੇ ਇਹ ਅਹ, ਜ਼ਿਆਦਾ ਲੋਕਲ ਨੇ, ਇੱਕ ਘੜੂਆਂ ਦਾ ਹੈਗਾ, ਇੱਕ ਨਵਾਂ ਗਰਾਉਂ ਦਾ ਤੇ ਇੱਕ ਸੈਕਟਰ ਅਠਾਹਠ ਮੋਹਾਲੀ ਤੇ ਅਹ, ਦੂਜਾ ਕੁੰਬੜਾ ਦਾ ਹੈਗਾ ਇੱਕ। ਤੇ ਇੱਕ ਇੱਕ ਪੰਜਵਾਂ ਵੀ ਜਿਹੜਾ ਹੈਗਾ ਉਹ ਵੀ ਸੈਕਟਰ ਅਠਾਹਠ ਦਾ ਹੀ।
ਤੇ ਇਹਨਾਂ ਨੇ ਮੋਬਾਈਲ ਦੀ ਦੁਕਾਨ ਤੇ ਜਾ ਕੇ ਪੁਲਿਸ ਮੁਲਾਜ਼ਮ ਦੱਸਿਆ?
ਹਾਂ, ਸਿਵਲ ਹੈ, ਸਿਵਲ ਕੱਪੜੇ ਸੀ, ਪਰ ਇਹਨਾਂ ਨੇ ਅਹ, ਪੁਲਿਸ ਮੁਲਾਜ਼ਮ ਦੱਸਿਆ ਵੀ ਅਸੀਂ ਪੁਲਿਸ ਮੁਲਾਜ਼ਮ ਆ ਤੇ ਤੁਸੀਂ ਜਿਹੜੇ ਚੋਰੀ ਦੇ ਮੋਬਾਈਲ ਲੈਂਦੇ ਆ ਜਾਂ ਕਿੱਦਾਂ, ਤੇ ਉੱਥੇ ਜਾ ਕੇ ਫਿਰ ਇਹਨਾਂ ਨੇ ਧੱਕੇ ਨਾਲ ਉਹਦੇ ਨਾਲ ਧੱਕਾ ਕਰਕੇ ਤੇ ਉਹਨਾਂ ਤੋਂ ਪੈਸੇ ਲਏ ਹੈਗੇ ਵੀਹ ਹਜ਼ਾਰ ਰੁਪਈਆ, ਤੇ ਕੁਛ ਰਿਕਵਰੀ ਅਸੀਂ ਕਰ ਲਈ ਆ ਇਹਨਾਂ ਤੋਂ ਤੇ ਮੋਬਾਈਲ ਵੀ ਬਰਾਮਦ ਕਰ ਲਏ ਤਿੰਨ।
ਤੇ ਸਰ, ਜਿਹਨੂੰ ਕੋਰਟ ਮਾ ਪੇਸ਼ ਕਰਾਂਗੇ?
ਕੋਰਟ 'ਚ ਇਹਨਾਂ ਦਾ ਇੱਕ ਦਿਨ ਦਾ ਅਹ, ਦੋ ਦਾ ਪਹਿਲਾਂ ਲਿਆ ਸੀ ਦੋ ਦਿਨ ਦਾ ਰਿਮਾਂਡ ਤੇ ਤੀ- ਤਿੰਨਾਂ ਜਿਹੜੇ ਤੀਜੇ ਬਾਅਦ 'ਚ ਫੜਿਆ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਹੈ। ਕੱਲ ਨੂੰ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਦੁਬਾਰਾ ਪੰਜਾਂ ਨੂੰ ਹੀ।
ਦੇਖਿਆ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਕੀ ਜਾਣਕਾਰੀ ਦਿੱਤੀ ਹੈ। ਫਿਲਹਾਲ ਹੁਣ ਅਸਲੀ ਪੁਲਿਸ ਦੇ ਅੜਿੱਕੇ ਚੜ ਚੁੱਕਿਆ ਹੈ ਗੈਂਗ। ਹੁਣ ਪੁਲਿਸ ਰਿਮਾਂਡ ਦੇ ਦੌਰਾਨ ਹੋਣਗੇ ਹੋਰ ਬੜੇ ਖੁਲਾਸੇ। ਫਿਲਹਾਲ ਖਬਰਾਂ ਦਾ ਸਿਲਸਿਲਾ ਜਾਰੀ ਹੈ, ਬਣੇ ਰਹੋ ਸਾਡੇ ਨਾਲ DAINIKMAIL PUNJABI TV.